ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਤੁਸੀਂ ਦੇਖਿਆ ਹੀ ਸੀ ਵੀ ਪਾਪਾ ਦੀ ਵੀਡੀਓ 'ਚ ਅਸੀਂ ਏਅਰ ਫਰਾਇਰ ਲਿਆਂਦਾ। ਸੋ ਅੱਜ ਬੈਂਗਣ ਦਾ ਭੜਥਾ ਏਅਰ ਫਰਾਇਰ ਦੇ ਵਿੱਚ ਬਣਾ ਕੇ ਦੇਖਦੇ ਹਾਂ ਜੀ ਕਿੱਦਾਂ ਬਣਦਾ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮੌਸਮ ਬਹੁਤ ਜ਼ਿਆਦਾ ਵਧੀਆ ਹੋਇਆ ਵਾ, ਸੁਹਾਵਣਾ ਹੋਇਆ ਵਾ। ਮਾਲਕ ਆ ਨਾ ਜੀ ਜਿਹੜਾ ਸਭ ਦੀਆਂ ਮਨੋਕਾਮਨਾਵਾਂ ਨਾ ਜੀ ਨੇ ਪੂਰੀਆਂ ਕਰ ਦੇਵੇ, ਠੀਕ ਹੈ। ਅਮ ਸਭ ਦੇ ਲੇਖੇ ਜੋਖੇ ਜਿਹੜੇ ਹੈਗੇ ਆ ਠੀਕ ਰਹਿਣ, ਕਿਉਂਕਿ ਇੱਥੇ ਮਾੜੇ ਕੰਮ ਕਰਾਂਗੇ ਆਪਾਂ ਧਰਤੀ ਦੇ ਉੱਪਰ ਤਾਂ ਉੱਪਰ ਜਾ ਕੇ ਭੁਗਤਣਾ ਤਾਂ ਪੈਣਾ ਹੀ ਆ। ਸੋ ਐਨੀਵੇਜ਼ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ ਨੂੰ ਜ਼ਰੂਰ ਤੁਸੀਂ ਫੋਲੋ ਕਰ ਦਿਓ। Jasmin Mahal ਤੇਤੀ ਇੰਸਟਾਗ੍ਰਾਮ ਪੇਜ ਹੈ ਜੀ ਤੇ ਆਪਣਾ ਜਿਹੜਾ ਫੇਸਬੁੱਕ ਪੇਜ ਹੈ Jasmin Mahal ਵਲੌਗਸ, ਉਹਨੂੰ ਫੋਲੋ ਕਰੋ ਫਟਾ ਤੋਂ ਫਟ। ਸੋ ਹੁਣ ਆਪਾਂ ਕਰਦੇ ਹਾਂ ਜੀ ਵਲੋਗਿੰਗ ਦੀ ਸਟਾਰਟਿੰਗ। ਛੇਤੀ ਕਰੋ, ਮੈਨੂੰ ਤਾਂ ਬੜਾ ਚਾਅ ਚੜਿਆ ਹੋਇਆ ਕਿ ਏਅਰ ਫਰਾਇਰ 'ਚ ਕਿੱਦਾਂ ਬਣੂਗੀ, ਕੋਈ ਵੀ ਚੀਜ਼ ਬਣਾਵਾਂਗੇ। ਸੋ ਕਿਉਂਕਿ ਹੁਣ ਤੇ ਜੇ ਆਪਾਂ ਸਟਾਰਟਿੰਗ ਕਰਾਂਗੇ ਤਾਂ ਹੀ ਕੁਝ ਨਾ ਕੁਝ ਬਣੂਗਾ, ਤਾਂ ਹੀ ਮੈਂ ਕੁਝ ਨਾ ਕੁਝ ਸਿੱਖੂੰਗੀ, ਤਾਂ ਹੀ ਜੇ ਮੈਂ ਗਲਤੀ ਕਰੂੰਗੀ ਤੁਸੀਂ ਮੈਨੂੰ ਦੱਸੋਗੇ ਤੇ ਮੈਂ ਅੱਗੇ ਜਾ ਕੇ ਮਾਰ ਨਹੀਂ ਖਾਵਾਂਗੀ। ਸੋ ਐਨੀਵੇਜ਼ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਚੱਲਦੇ ਹਾਂ ਜੀ ਰਸੋਈ ਘਰ ਦੇ ਵਿੱਚ ਅੱਗੇ ਫੇਰ।
ਕਿਹਨੂੰ ਦੱਸਾਂ ਮੈਂ ਕਿਹਨੂੰ ਕਿਹਨੂੰ ਦੱਸਾਂ ਮੈਂ ਕਿਹਨੂੰ ਕਿਹਨੂੰ ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ।
ਸੋ ਹੁਣ ਆਪਾਂ ਕਰਦੇ ਹਾਂ ਫਿਰ ਸਟਾਰਟ ਰੈਸਿਪੀ ਦੀ। ਤਿੰਨ ਬੈਂਗਣ ਲੈ ਲਏ, ਲਸਣ ਕਰਦਾ ਵੀ ਸਾਡੇ ਕੋਲ ਦੋ ਪਈਆਂ ਤੇ ਆਪਣੇ ਕੋਲ ਇੱਕ ਸਟੈਂਡ ਵੀ ਹੈਗਾ ਏ ਤੇ ਏਅਰ ਫਰਾਈ ਜਿਹੜਾ ਕਿ ਮੈਂ ਯੂਜ਼ ਕਰਨਾ ਹੈ ਅੱਜ। ਸੋ ਹੁਣ ਮੈਂ ਪਹਿਲਾਂ ਤਾਂ ਜੀ ਫੋਨ ਨੂੰ ਸਟੈਂਡ ਤੇ ਟਿਕਾ ਦੇਵਾਂ ਤਾਂ ਕਿ ਹਰ ਇੱਕ ਚੀਜ਼ ਤੁਹਾਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਤੇ ਫੋਕਸ ਦੇ ਨਾਲ ਮਿਲੇ। ਸੋ ਹੁਣ ਆਪਾਂ ਵਾਰੀ ਵਾਰੀ ਸਿਰ ਪਹਿਲਾਂ ਤਾਂ ਲਗਾਉਂਦੇ ਇਹਦੇ 'ਚ ਕੱਟ, ਠੀਕ ਹੈ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਲਸਣ, ਐਨ ਚੰਗੀ ਤਰ੍ਹਾਂ, ਠੀਕ। ਤੇ ਹੁਣ ਇਸ ਸਾਈਡ ਵੀ ਆਪਾਂ ਪਾਵਾਂਗੇ। ਇਹ ਇਸ ਕਰਕੇ ਪਾਉਂਦੇ ਹੁੰਦੇ ਤਾਂ ਕਿ ਇਹਦੇ ਵਿੱਚ ਖੁਸ਼ਬੂ ਜਿਹੜੀ ਵਧੀਆ ਹੋ ਸਕੇ। ਇਸ ਤਰ੍ਹਾਂ ਹੀ ਹੁਣ ਆਪਾਂ ਆਹ ਇੱਧਰ ਪਾਵਾਂਗੇ ਦੋ ਦੋ, ਛੋਟਾ ਪਾ ਦਾਂਗੇ।
ਠੀਕ, ਇਹਦੇ ਵਿੱਚ ਵੀ ਪੈ ਗਿਆ। ਹੁਣ ਰਹਿ ਗਿਆ ਆਪਣਾ ਲਾਸਟ। ਹੁਣ ਪਾਵਾਂਗੇ ਇਹਦੇ ਵਿੱਚ। ਥੋੜਾ ਜਿਹਾ ਜ਼ਿਆਦਾ ਹੀ ਕੱਟ ਹੋ ਗਿਆ ਵਿਚਾਰਾ ਭਗਤ, ਚਲੋ ਬਚਾ ਕੇ। ਸ਼ਿਟ, ਇਹਦਾ ਤਾਂ ਜੀ ਹੁਣ ਇੰਪੋਸੀਬਲ ਜਿਹਾ ਹੀ ਲੱਗ ਰਿਹਾ ਮੈਨੂੰ। ਇੱਥੇ ਤੇ ਪਾਉਣੀ ਆ, ਅਗਰ ਗੱਲ ਬਣੀ ਜਾਵੇ। ਕੋਸ਼ਿਸ਼ ਕਰਕੇ ਦੇਖ ਲੈਂਦੇ ਆ, ਠੀਕ ਹੈ। ਤੇ ਇਹਦੀ ਤੇ ਹੁਣ ਆਪਾਂ ਇਹਨੂੰ, ਠੀਕ ਹੈ, ਚੱਲਦੇ ਹਾਂ ਜੀ ਏਅਰ ਫਰਾਇਰ ਦੇ ਕੋਲ, ਜਿਹੜਾ ਕਿ ਸਾਡਾ ਆ ਪਿਆ ਹੈ। ਖੋਲਾਂਗੇ ਹੁਣ ਇਹਨੂੰ, ਕੱਢ ਕੇ ਇਹਨੇ ਪਹਿਲਾਂ ਬਾਹਰ ਰੱਖ ਲਓ। ਫਿਰ ਆਪਾਂ ਨੇ ਕੀ ਕਰਨਾ ਹੈ, ਸਰੋਂ ਦਾ ਤੇਲ ਘਰ ਦਾ ਹੈਗਾ, ਥੋੜਾ ਜਿਹਾ ਯੂਜ਼ ਕਰਾਂਗੇ, ਫਿਰ ਵੀ ਲਗਾਵਾਂਗੇ ਬਾਹਰ ਐਨ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਦਵਾਂਗੇ ਜੀ ਟਕਾ। ਕੋਈ ਬਹੁਤ ਅੱਧੇ ਤਾਂ ਬੈਂਗਣ ਬਹੁਤ ਲੰਬੇ ਲੰਬੇ ਹੁੰਦੇ ਆ ਹਨਾ, ਉਹ ਵੀ ਯੂਜ਼ ਹੋ ਸਕਦੇ ਆ, ਜਿੱਧਰ ਨੂੰ ਮਰਜ਼ੀ ਤੁਸੀਂ ਯੂਜ਼ ਕਰੀ ਚਲੋ, ਤੁਹਾਨੂੰ ਵੈਸੇ ਪਤਾ ਹੀ ਆ। ਚਲੋ ਜੀ, ਸਾਈਡ ਹੋ ਜਾਓ ਪਲੀਜ਼। ਤੇ ਰੱਖ ਦਿੱਤੇ ਆਪਾਂ ਇਸ ਤਰ੍ਹਾਂ। ਤੇ ਜੇ ਕੋਈ ਵੀ ਗਲਤੀ ਹੋਈ ਤੁਸੀਂ ਦੱਸ ਦਿਓ, ਠੀਕ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪਾਵਾਂਗੇ। ਪੈ ਗਿਆ। ਫਸਟਲੀ ਪਹਿਲਾਂ ਮੈਂ ਹੈਂਡ ਧੋ ਲਵਾਂ ਕਿਉਂਕਿ ਆਇਲ ਲੱਗਿਆ ਹੋਇਆ। ਸੋ ਹੁਣ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਕਰਕੇ ਦੇਖਦੇ ਹਾਂ start. First time first dish ਮੇਰੀ ਏਅਰ ਫਰਾਇਰ ਦੇ ਵਿੱਚ, ਵਾਹਿਗੁਰੂ ਦਾ ਨਾਮ ਲੈ ਕੇ। ਹੁਣ ਇੱਥੇ ਇੰਨਾ ਤਾਂ ਚਲੋ ਸਾਨੂੰ ਕੁਝ ਪਤਾ ਨਹੀਂ ਹੈ, ਬਟ ਫਿਰ ਵੀ ਇਹਨੂੰ ਯੂਜ਼ ਕਰਕੇ ਦੇਖਾਂਗੇ ਆਪਾਂ। ਥੋੜਾ ਥੋੜਾ ਤਾਂ ਚਲੋ ਮੈਨੂੰ ਪਤਾ ਲੱਗ ਗਿਆ ਸੀ, ਕੋਸ਼ਿਸ਼ ਕਰਨ 'ਚ ਹਰਜ ਨਹੀਂ ਹੈਗੀ। ਤੇ ਹੋ ਗਿਆ ਜੀ ਇਹ ਸਟਾਰਟ। ਬਾਕੀ ਅਗਰ ਮੈਂ ਜੇ ਕੁਝ ਗਲਤ ਕਰਿਆ ਹੋਵੇ ਤਾਂ ਮੈਨੂੰ ਜ਼ਰੂਰ ਤੁਸੀਂ ਦੱਸ ਦਿਓ, ਕਿਉਂਕਿ ਜਿਉਂ ਜਿਉਂ ਆਪਾਂ ਬਣਾਵਾਂਗੇ, ਜਿਉਂ ਜਿਉਂ ਦੇ ਨਾਲ ਪੰਗੇ ਲੈ ਕੇ ਦੇਖਾਂਗੇ ਤभी ਸਾਨੂੰ ਪਤਾ ਲੱਗੂਗਾ। ਹਲੇ ਫਿਲਹਾਲ ਵੀਹ ਮਿੰਟ ਦਾ ਟਾਈਮ ਦਿੱਤਾ ਇਹਨਾਂ ਨੇ, ਜਦ ਨੂੰ ਆਪਾਂ ਪਿਆਜ਼ ਪਿਊਜ਼ ਵਗੈਰਾ ਛਿੱਲ ਲਈਏ। ਠੀਕ ਹੈ, ਮਿਲਦੇ ਹਾਂ ਜੀ ਫਿਰ ਵੀਹ ਮਿੰਟ ਤੱਕ। ਹੋ ਗਿਆ ਤੇ ਹੁਣ ਆਪਾਂ ਬੰਦ ਕਰਾਂਗੇ। ਤੇ ਵਿੱਚ ਵੀ ਇੱਕ ਦੋ ਵਾਰੀ ਮੈਂ ਚੈੱਕ ਕਰ ਗਈ ਸੀਗੀ, ਤਾਂ ਕਰਕੇ ਮੈਨੂੰ ਥੋੜਾ ਜਿਹਾ ਪਤਾ ਲੱਗ ਗਿਆ ਸੀਗਾ। ਤੇ ਵਾਹਿਗੁਰੂ ਦਾ ਨਾਮ ਲੈ ਕੇ ਹੁਣ ਆਪਾਂ ਇਹਨੂੰ ਕੱਢਾਂਗੇ, ਦੇਖਾਂਗੇ ਕਿਆ ਬਣਦਾ, ਕਿਆ ਕਿੱਦਾਂ ਦਾ ਵੀ। ਠੀਕ ਹੈ, ਵਾਹ, ਇੰਡਸ ਬਿਊਟੀ। ਠੀਕ, ਕੱਢ ਲਿਆ ਆਪਾਂ ਨੇ ਬਾਹਰ। ਤੇ ਹੁਣ ਬਚਾ ਕੇ, ਗਰਮ ਹੈ ਭਾਈ, ਬਚਾ ਕੇ ਦੇਖੋ ਐਨ ਚੰਗੀ ਤਰ੍ਹਾਂ ਹੋ ਗਿਆ। ਠੀਕ, ਤੇ ਹੁਣ ਆਪਾਂ ਬਾਰੀ ਬਾਰੀ ਸਿਰ ਕੱਢਾਂਗੇ ਜੀ ਸਭ ਨੂੰ। ਬਚਾ ਕੇ ਭਾਈ, ਇਹ ਵੀ ਸੋਹਣਾ ਬਣ ਗਿਆ ਇਹ ਤਾਂ, ਕਿਉਂਕਿ ਵਿੱਚ ਤੇ ਪਕਾਉਣਾ ਹੁੰਦਾ, ਮੇਨ ਇਹ ਗੱਲ ਹੁੰਦੀ ਆ। ਠੀਕ, ਤੇ ਹੁਣ ਥੋੜੀ ਦੇਰ ਲਈ ਇਹਨੂੰ ਇਦਾਂ ਹੀ ਪਏ ਰਹਿਣ ਦਿੰਦੇ ਆ ਤੇ ਇਹਨੂੰ ਵੀ ਥੋੜਾ ਜਿਹਾ ਦਿੰਨੇ ਆਪਾਂ ਠੰਡਾ ਹੋਣ, ਫੇਰ ਇਹਦਾ ਛਿਲਕ ਤਾਰਾਂਗੇ ਪਿਆਰ ਦੇ ਨਾਲ। ਮੈਂ ਨਾ ਆ ਦੇਖੋ, ਇੱਕ ਇੱਕ ਛਿਲਕਾ ਚੰਗੇ ਤਰ੍ਹਾਂ ਜੀ ਜਿਹੜਾ ਹੈਗਾ ਆਪਣਾ ਰਿਮੂਵ ਹੋਇਆ। ਹੁਣ ਆਪਾਂ ਨੇ ਕਿਆ ਕਰਨਾ ਇਹਦੇ ਵਿੱਚੋਂ? ਫਸਟਲੀ ਤਾਂ ਆਪਾਂ ਦੇਖੋ ਜਿਹੜਾ ਲਸਣ ਆ ਨਾ, ਉਹਨੂੰ ਕੱਟ ਕੇ ਨਾ ਆ ਹੋਰ ਲਸਣ ਦੇ ਵਿੱਚ ਹੀ ਆਪਾਂ ਕਰ ਦਾਂਗੇ ਜੀ ਐਡ, ਤੇ ਇਹਨੂੰ ਵੀ ਇਸ ਤਰ੍ਹਾਂ ਰੱਖ ਦਾਂਗੇ ਸਾਰੇ ਦਾ ਸਾਰਾ। ਆ ਦੇਖੋ, ਇਹਦੇ ਵਿੱਚੋਂ ਵੀ ਆਪਾਂ ਕੱਢ ਦਾਂਗੇ ਤੇ ਆ ਵੀ ਆ ਵੀ ਇਹਦੇ ਵਿੱਚ ਵੀ ਕਿਤੇ ਕਿਤੇ ਇੱਕ ਪੀਸ ਵਿਚਾਰਾ ਭਗਤ ਪਿਆ, ਖੁਸ਼ਬੂ ਤਾਂ ਵਿੱਚ ਮਿਕਸ ਹੋਏਗੀ ਹੋਣੀ ਇਹਨਾਂ ਦੀ। ਠੀਕ, ਤੇ ਹੁਣ ਚੱਕਾਂਗੇ। ਠੀਕ, ਇਸ ਤਰ੍ਹਾਂ ਕਰ ਦਾਂਗੇ ਜੀ ਇਹਨੂੰ ਮਿਕਸ, ਤਾਂ ਕਿ ਚੰਗੀ ਤਰ੍ਹਾਂ ਇਹਨਾਂ ਦਾ ਕਚੂੰਬਰ ਜਿਹੜਾ ਕਹਿੰਦੇ ਆ ਜੀ ਆਪਾਂ ਹੋ ਜਾਵੇ ਬਣ। ਠੀਕ, ਤੇ ਹੁਣ ਬਾਕੀ ਵੀ ਸਾਰੇ ਮੈਂ ਇਸ ਤਰ੍ਹਾਂ ਹੀ ਕਰ ਦਵਾਂ। ਆ ਦੇਖੋ, ਇਸ ਤਰ੍ਹਾਂ ਕਰਤਾ ਮੈਂ। ਹੁਣ ਤਿਆਰੀ ਕਰਾਂਗੇ ਜੀ ਆਪਾਂ ਤੜਕੇ ਦੀ। ਸਭ ਤੋਂ ਪਹਿਲਾਂ ਇਹਦੇ ਚ ਪਾਵਾਂਗੇ ਜੀ ਜੀਰਾ। ਠੀਕ ਹੈ, ਅੱਜ ਜ਼ੀਰੋ ਆਇਲ ਜਿਹੜੀ ਕੁਕਿੰਗ ਕਰਕੇ ਦੇਖਦੇ ਆ ਕਿਆ ਬਣਦਾ।
ਪਰ ਤੇਲ ਆਪਾਂ ਨੂੰ ਪਾਉਣਾ ਹੀ ਪੈਣਾ, ਰਹਿਣ ਦਿਓ। ਪਹਿਲਾਂ ਮੇਰਾ ਜ਼ੀਰੋ ਆਇਲ ਕੁਕਿੰਗ ਕਰਨ ਦਾ ਮੂਡ ਸੀ, ਪਰ ਗੱਲ ਬਣਦੀ ਨਹੀਂ ਹੈ ਤਾਂ ਕਰਾਂਗੇ ਜ਼ੀਰੋ ਆਇਲ ਕੁਕਿੰਗ ਵਾਲਾ ਸਪੈਸ਼ਲ ਬਲੌਗ ਬਣਾਵਾਂਗੀ ਮੈਂ ਬੜੇ ਬੜੇ ਧਿਆਨ ਦੇ ਨਾਲ ਉਹਦੀ। Don't worry, don't tension ਕਿਸੇ ਨੇ ਵੀ ਲੈਣੀ, ਠੀਕ ਆ। ਸਾਡਾ ਤਾਂ ਅੱਧ ਤੋਂ ਵੱਧ ਜ਼ੀਰੋ ਆਇਲ ਤਾਂ ਬਣੀ ਜਾਂਦਾ, because ਕਿਉਂਕਿ ਜਿਹੜਾ ਸਰੋਂ ਦਾ ਤੇਲ ਆ ਸਾਡਾ, ਉਹ ਹੈਗਾ ਘਰ ਦਾ। ਸੋ ਹੁਣ ਜੀਰਾ ਆਪਣਾ ਹੋ ਰਿਹਾ ਤੇ ਜੀਰੇ ਦੇ ਵਿੱਚ ਇਸ ਬੇਸਿਕ ਜੇ ਦਾਲਚੀਨੀ ਥੋੜ੍ਹੀ ਜਿਹੀ ਤੋੜ ਕੇ ਪਾ ਦਾਂਗੇ, ਠੀਕ ਹੈ। ਥੋੜ੍ਹੇ ਜਿਹੇ ਆਪਾਂ ਪੱਤੇ ਪੁੱਤੇ ਪਾ ਦਾਂਗੇ ਇਹਦੇ ਵਿੱਚ, ਜ਼ਿਆਦਾ ਮਸਾਲਾ ਨਹੀਂ ਪਾਉਣਾ, ਠੀਕ। ਥੋੜ੍ਹਾ ਜਿਹਾ ਆਪਾਂ ਦਵਾਂਗੇ ਜੀ ਹੁਣ, ਤਾਂ ਕਿ ਥੋੜ੍ਹੀ ਜਿਹੀ ਖੁਸ਼ਬੂ ਤਾਂ ਆਵੇ ਮਸਾਲੇ ਦੀ, ਤਾਂ ਕਿ ਪੂਰੇ ਘਰ ਦੇ ਵਿੱਚ ਪਤਾ ਲੱਗੇ ਜੈਸਮੀਨ ਕੁਝ ਬਣਾ ਰਹੀ ਆਪਣੇ ਮੈਜੀਕਲ ਹੈਂਡਸ ਦੇ ਨਾਲ। ਸੋ ਹੋ ਗਿਆ ਸਾਡਾ ਆਹ। ਹੁਣ ਪਾਵਾਂਗੇ ਪਿਆਜ਼, ਠੀਕ। ਹੁਣ ਪਾਵਾਂਗੇ ਜੀ ਆਪਾਂ ਨਮਕ, ਨਮਕ ਬਸ, ਠੀਕ। ਦਵਾਂਗੇ ਜੀ ਇਹਨੂੰ ਪੱਕਣ। ਜਦ ਨੂੰ ਸਾਡੇ ਕੋਲ ਹੈਗੇ ਟਮਾਟਰ, ਚੰਗੀ ਤਰ੍ਹਾਂ ਧੋ ਲਈਏ ਤੇ ਇਹਨੂੰ ਕਰ ਲਈਏ ਜੀ ਕਟਿੰਗ। ਤੇ ਹੋ ਗਿਆ ਆਪਣਾ, ਜਿਹੜੇ ਪਿਆਜ਼ ਆ ਉਹ ਗਏ ਚੰਗੀ ਤਰ੍ਹਾਂ ਭੁੱਜ। ਤੇ ਹੁਣ ਆਪਾਂ ਕੀ ਕਰਾਂਗੇ, ਥੋੜ੍ਹੇ ਜਿਹੇ ਟਮਾਟਰ ਤੇ ਅਦਰਕ ਮੈਂ ਕੱਟਤਾ ਸੀ, ਦਿੱਤਾ ਜੀ ਰਲਾ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ, ਬਸ। ਤੇ ਕੀ ਕਰਾਂਗੇ, ਕਰਾਂਗੇ ਜੀ ਇਹਨੂੰ ਮਿਕਸ।
ਤੇ ਦਵਾਂਗੇ ਜੀ ਚੱਜ ਹਾਲ ਦੇ ਨਾਲ ਇਹਨਾਂ ਨੂੰ ਭੁੱਜਣ, ਤਾਂ ਕਿ ਐਨ ਸੌਫਟ ਸੌਫਟ ਜਿਹੇ ਹੋ ਜਾਣ ਸਾਰਾ ਕੁਝ। ਇੱਕ ਪਾਸੇ ਤਾਂ ਜੀ ਆਪਣੀ ਤੁਹਾਨੂੰ ਪਤਾ ਹੀ ਆ ਮਸ ਜਿਹੜਾ ਆਪਣਾ ਪਿਆਜ਼ ਵਗੈਰਾ ਸਾਰਾ ਕੁਝ ਭੁੰਨਿਆ ਜਾ ਰਿਹਾ, ਤੇ ਦੂਸਰੀ ਸਾਈਡ ਵੀ ਆਪਾਂ ਨੇ ਇੱਕ ਪ੍ਰੋਸੈਸ ਤੁਹਾਨੂੰ ਦਿਖਾਉਂਦੀ ਆ ਮੈਂ ਪੰਜਾਬੀ ਸਮਿਆਂ ਦੇ ਵਿੱਚ। ਇਸ ਤਰ੍ਹਾਂ ਇਹਦੇ ਵਿੱਚ ਮੈਂ ਪਾਇਆ ਥੋੜ੍ਹਾ ਜਿਹਾ ਦੇਸੀ ਘੀ, ਤੇ ਦੱਸਦੀ ਹਾਂ ਮੈਂ ਕੀ ਕੁਝ ਕਰਨਾ ਹੈ ਭਾਈ। ਠੀਕ ਆ, ਤੁਸੀਂ ਵੀ ਇਸ ਤਰ੍ਹਾਂ ਨਾਲ ਟਰਾਈ ਕਰਕੇ ਦੇਖਿਓ ਇੱਕ ਵਾਰ ਮੇਰੇ ਕਹਿਣ ਤੇ। ਤੇ ਨਾਲ ਦੀ ਨਾਲ ਆਪਣੇ ਮਸਾਲਾ ਵੀ ਪਾਈ ਨਾਲ ਦੇ ਨਾਲ ਦੇਖੀ ਜਾਇਓ, ਕਿਤੇ ਥੱਲੇ ਨਾ ਲੱਗ ਜੇ ਤੇ ਤੁਹਾਡੀ ਇੰਨੀ ਮਿਹਨਤ ਕਰੀ ਵੀ ਹੋ ਜਾਵੇ ਖਰਾਬ। ਤੇ ਗੈਸ ਆਪਾਂ ਮਿੱਠਾ ਜਿਹਾ ਰੱਖ ਦਾਂਗੇ। ਹੋ ਗਿਆ ਇਹ। ਤੇ ਇਹਦੇ ਵਿੱਚ ਪਾਉਣਾ ਜੀ ਆਪਾਂ ਨੇ ਲਸਣ, ਚੰਗੀ ਤਰ੍ਹਾਂ ਜਿਹੜਾ ਇਹ ਹੋ ਜਾਵੇ। ਇਹ ਵਾਲੇ ਲਸਣ ਦੀ ਖਾਸੀਅਤ ਹੈ ਕੁਛ ਹੋਰ ਹੈ। ਚੰਗੀ ਤਰ੍ਹਾਂ ਹੋ ਜਾਵੇ ਜੀ ਇਹ ਬਰਾਊਨ। ਤੇ ਮੈਂ ਕੀ ਕੀਤਾ ਸੀ, ਇਹਦੇ ਵਿੱਚ ਨਾ ਥੋੜੀ ਜਿਹੀਆਂ ਹਰੀਆਂ ਮਿਰਚਾਂ ਐਦਾਂ ਹੀ ਤੋੜ ਕੇ ਗੇਰਤੀਆਂ ਸੀ। ਤੁਸੀਂ ਵੀ ਨਾ ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਜਦ ਫਿਰ ਇਹ ਨਾ ਇਹਨੂੰ ਨਾਲ ਖਾਵਾਂਗੇ ਆਪਾਂ, ਯੰਮੀ, ਬਹੁਤ ਜ਼ਿਆਦਾ ਯੰਮੀ ਲੱਗਣਗੀਆਂ। ਸੋ ਹੁਣ ਲਾਸਟ ਦੇ ਵਿੱਚ ਪਾ ਦਾਂਗੇ ਜੀ ਵਿੱਚ, ਕਰ ਦਾਂਗੇ ਜੀ ਇਹਨੂੰ ਹੁਣ ਮਿਕਸ ਚੰਗੀ ਤਰ੍ਹਾਂ ਆਪਾਂ। ਵੇਟ ਇੱਕ ਮਿੰਟ, ਮੈਂ ਕੁਛ ਫੜਨ ਨੂੰ ਲੈ ਲਾਂ ਤਾਂ ਕਿ ਚੰਗੀ ਤਰ੍ਹਾਂ ਇਹ ਜਿਹੜਾ ਆਪਣਾ ਹੋ ਜਾਵੇ ਮਿਕਸ। ਗੈਸ ਮੈਂ ਥੋੜ੍ਹਾ ਜਿਹਾ ਸਲੋ ਕਰਤਾ ਸੀ। ਆਹ ਦੇਖੋ, ਜਦ ਹੁਣ ਇਹਨੂੰ ਖਾਣਗੇ ਸਾਰੇ ਨਿਆਣੇ। ਠੀਕ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਜਿਹੜਾ ਆਪਾਂ ਨੇ ਲਸਣ ਕਰਿਆ ਸੀ ਦੇਸੀ ਘੀ ਦੇ ਵਿੱਚ। ਹੁਣ ਇਹਨੂੰ ਵੀ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ।
ਵੈਸੇ ਤਾਂ ਇਹ ਗਿਆ ਬਣ ਚੰਗੀ ਤਰ੍ਹਾਂ ਐਨ, ਠੀਕ ਹੈ, ਸਾਨੂੰ ਦੇਖਣ ਨੂੰ ਵੀ ਪਤਾ ਲੱਗਦਾ ਹੋਣਾ ਘਰ ਦਾ ਘਰੇਲੂ ਜੋ ਵੀ ਹੈ। ਸੋ ਹੁਣ ਇਹਨੂੰ ਦੋ ਮਿੰਟ ਲਈ ਆਪਾਂ ਪਕਾਉਣੇ ਆ। ਉਸ ਤੋਂ ਬਾਅਦ ਜਦੋਂ ਪ੍ਰਸ਼ਾਦਾ ਬਣਦਾ ਹੈ, ਫਿਰ ਨਾਲ ਸਰਵ ਹੁੰਦਾ ਹੈ, ਫਿਰ ਦੇਖਦੇ ਹਾਂ ਕੀ ਕੁਝ ਕਹਿੰਦੇ ਸਾਰੇ ਘਰ। ਸਾਡੀ ਨਾਨੀ ਸਾ ਠੀਕ ਹੈ ਜੀ, ਬਣਾਈ ਹੋਈ ਹੈ ਆਪਣੇ ਪੁੱਤ ਦੀ
ਰੈਸਪੀ।
ਰੈਸਿਪੀ, ਟੇਸਟ ਕਰਨ ਲੱਗੇ ਨੇ।
ਲੈ ਮੰਮੀ, ਆ ਦੇਖ ਲੈ।
ਪਹਿਲਾਂ ਨਾਨੀ ਕਰਕੇ ਦੇ।
ਕੋਈ ਨਾ, ਕੋਈ ਨਾ, ਲੈ।
ਤੂੰ ਵੀ ਆ ਜਾ।
ਲੈ ਸੰਦੀਪ ਉਰੇ।
ਮਾਸੀ ਨੇ ਚੁੰਨੀ ਜੀ ਜੀ ਲੱਤੀ ਵੀ।
ਉਹ ਵਿਚਾਰੀ ਕੰਮ ਕਰਦੀ ਫਿਰਦੀ।
ਉਹ ਅਲਰਜੀ ਦੀ ਗੋਲੀ ਕਿੱਥੇ ਆ?
ਉੱਥੇ ਉਹਦੇ ਤੇ ਪਈ ਐਲਸੀਡੀ ਵਾਲੇ 'ਚ।
ਇਹ ਸਬਜ਼ੀ ਬਹੁਤ ਸਵਾਦ ਹੈ, ਵਾਕਈ ਟੇਸਟ ਬਹੁਤ
ਹੂੰ
ਵਾਕਈ
ਵਧੀਆ।
ਹੂੰ
ਬਹੁਤ ਸਵਾਦ ਆ।
ਹੂੰ ਬਹੁਤ ਟੇਸਟ ਵਧੀਆ ਹੈ।
ਸਵਾਦ ਆ, ਮੈਂ ਤਾਂ ਹਾਲੇ ਖਾਧੀ ਨਹੀਂ ਮੰਮੀ।
ਦੇਖੋ ਤੁਸੀਂ ਤੁਸੀਂ ਵੀ ਟੇਸਟ ਕਰੋ।
ਬਾਕੀ ਹੁਣ ਸਾਡਾ ਚਾਚਾ ਕਹੂਗਾ ਰਹਿੰਦ ਖੂੰਹਦ।
ਵਾਹ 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 ਵਾਹ!
ਲੈ, ਅੱਖਾਂ ਤਾਂ ਐ ਕੱਢਦੇ ਜਿਵੇਂ ਬਸ ਮੰਮੀ ਵੀ।
ਨਹੀਂ, ਬਹੁਤ ਸਵਾਦ ਰਾਜੇ,
ਅੱਜ ਤੇਰੇ ਚਾਚੇ ਨੇ ਦੋ ਦੀ ਬਜਾਏ ਤਿੰਨ ਰੋਟੀਆਂ ਖਾ ਲੈਣੀਆਂ।
ਟਾ ਟਾ ਟਾ।
ਪਾਪਾ ਨੇ ਵੀ।
ਹੂੰ
ਬਹੁਤ ਬਹੁਤ ਸਵਾਦ ਹੈ, ਟੇਸਟ
ਹੂੰ।
ਸਵਾਦ ਆ।
ਬਹੁਤ ਵਧੀਆ।
ਹੈਂ?
ਨਹੀਂ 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 ਨਹੀਂ।
ਮੈਂ ਨਾ ਆਪਣੀ ਵੀ ਲੈਣੀ ਆ।
ਕੋਈ ਨਹੀਂ, ਲੈ ਲਓ।
ਵੀ ਲੈ ਲਈ, ਪੈਣ ਲੱਗੀ, ਲੈ ਲਈ ਫਿਰ।
ਮੈਂ ਵੀ ਤਾਂ ਉਹੀ ਕਹਿਣੀ ਆ ਵੀ ਖਾਜ ਤਾਂ ਮੇਰੇ ਹੋਂਠ ਤੇ ਵੀ ਆ, ਉਹ ਮੈਂ ਸੱਤ ਵਜੇ ਲੈਣੀ।
ਇਹ ਸਿਰਫ ਅਲਰਜੀ ਦੀ ਆ।
ਨੀਂਦ ਕਾਤੇ ਆਉਂਦੀ ਹੈ?
ਹੁਣ ਤੁਸੀਂ ਆਹ ਲੈ ਲਓ ਆਪਣੀ ਦਵਾਈ, ਘੰਟੇ ਦੋ ਘੰਟੇ ਤੱਕ ਲੈ ਲਿਓ।
ਅਲਰਜੀ ਤੇ ਵੀ ਆਉਂਦੀ ਹੁੰਦੀ ਹੈ, ਅਲਰਜੀ ਵਾਲੀ ਤੇ ਵੀ ਆਉਂਦੀ ਹੈ।
ਆਹ ਲੈ ਲਓ ਹਲੇ ਤੁਸੀਂ।
ਅਲਰਜੀ ਵਾਲੀ ਤੇ ਵੀ ਨੀਂਦ ਆਉਂਦੀ ਆ।
ਆਉਂਦੀ ਹੈ ਤੇ ਨੀਂਦ ਆਉਂਦੀ ਹੈ ਐਲਰਜੀ ਵਾਲੀ ਨੂੰ।
ਲੈ ਤੇ ਤਾਂ ਆਉਂਦੀ ਆ, ਉਹ ਖਾਜ ਜੀ ਹੋਈ ਜਾਂਦੀ ਮਾਸੀ ਦੀ ਮਾਰਨਿੰਗ ਟਾਈਮ ਦੀ, ਤਾਂ ਕਰਕੇ ਹੋਇਆ ਪਿਆ।
ਹਾਂ ਹਾਂ।
ਕੁਛ ਦੱਸਦੀਆਂ ਹੀ ਨਹੀਂ ਹੈਗੀਆਂ ਵੀ ਆਹ ਕੁਛ ਪਾਇਆ ਵਾ ਇਹਦੇ ਚ ਆਏ ਆ।
ਸਾਰਾ ਕੁਝ ਠੀਕ ਆ।
ਬਸ ਸਿੱਧੀ ਗੱਲ ਨਿਬੇੜਤੀ, ਬਸ ਠੀਕ ਆ।
ਹੁਣ ਕਿਆ ਕਰੀਏ ਮੰਮੀ, ਕੋਈ ਕਮੀ ਦੱਸ ਦੇ ਯਾਰ।
ਕੋਈ ਕਮੀ ਨਹੀਂ ਹੈਗੀ, ਬਹੁਤ ਵਧੀਆ ਸਬਜ਼ੀ ਬਣੀ ਹੋਈ ਹੈ, ਕੋਈ ਵਿੱਚ ਕਮੀ ਉਹ ਨਹੀਂ ਹੈਗੀ।
ਹੂੰ
ਕਿੱਕਣਾ ਬਣਾਈ ਤੇ?
ਨਾਨੀ ਨੂੰ ਪਤਾ।
ਮੈਂ ਬਣਾ ਕੇ ਉਬਾਲੇ ਤੇ ਬਣਾ ਕੇ ਫਿਰ ਛਿੱਲੇ, ਛਿੱਲ ਕੇ ਫਿਰ ਮੈਂ ਤੜਕਾ ਤੁੜਕਾ ਲਾ ਕੇ ਸਬਜ਼ੀ ਪਾ ਕੇ ਬਣੀ।
ਆ ਦੇ ਤੜਕਾ ਤੁੜਕਾ ਲਾ ਕੇ।
ਲੱਗ ਜਾ ਟੇਸਟ ਆ ਵੈਸੇ ਸੱਚੀ।
ਹੂੰ ਆ ਮਿਰਚ ਖਾ ਲੈ।
ਹੂੰ ਉਹ ਫਿਰ ਬਣਾਈ ਕਿਹਨੇ ਆ? ਵਿੱਕੀ ਦੀ ਭਤੀਜੀ ਨੇ। ਕਿੰਨੀ ਬੜੀ ਗੱਲ ਹੈ ਇਹ, ਚਾਚੇ ਦੀ ਭਤੀਜੀ ਨੇ। ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।
ਵਾਕਈ ਬਹੁਤ ਵਧੀਆ।
ਬਹੁਤ ਵਧੀਆ ਵਾ।
ਸਾਰੇ ਜਣੇ ਇਸ ਤਰ੍ਹਾਂ ਹੀ ਬਣਾਇਓ ਜਿਵੇਂ ਬਣਾਈ ਹੈ ਨਾ ਜੈਸਮੀਨ ਨੇ।
ਹੂੰ ਚਲੋ ਜੀ ਠੀਕ ਆ, ਫਿਰ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।
ਵੈਸੇ ਮੈਨੂੰ ਖਾ ਨਹੀਂ ਸਕਦੇ
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ।
<laughs>
ਸੋ ਦੋ ਟਾਈਮ ਮਿਲ ਰਹੇ ਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਜੀ। ਫਿਰ ਓਕੇ, ਫਿਰ ਬਾਏ ਬਾਏ।